ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦਾ ਕਾਂਗਰਸ ਪਾਰਟੀ ਦੇ ਨਵੇਂ ਜਿੱਤੇ ਹੋਏ ਵਿਧਾਨ ਸਭਾ ਦੇ ਮੈਂਬਰਾਂ ਵੱਲੋਂ ਵਾਰ-ਵਾਰ ਵਿਰੋਧ ਕੀਤਾ ਜਾ ਰਿਹਾ ਹੈ, ਚਾਹੇ ਉਹ ਮੁੱਦਾ ਹੋਵੇ ਦੇਸ਼ ਦੇ ਦੋ ਵਾਰ ਰਹੇ ਪ੍ਰਧਾਨ ਮੰਤਰੀ ਸਿੱਖ ਚਿਹਰਾ ਡਾਕਟਰ ਮਨਮੋਹਨ ਸਿੰਘ, ਕਿਉਂਕਿ ਉਹਨਾਂ ਦਾ ਸਸਕਾਰ ਜਿਹੜਾ ਹੈ ਰਾਜਘਾਟ ਦੇ ਵਿੱਚ ਨਹੀਂ ਕੀਤਾ ਗਿਆ। ਇੱਕ ਪਾਸੇ ਉਹ ਬਵਾਲ ਮਚਿਆ ਹੋਇਆ ਹੈ, ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦਾ ਜਿੱਥੇ ਵੀ ਕਦੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਕਮੀ ਲੱਗਦੀ ਹੈ, ਖਾਮੀ ਪਾਈ ਜਾਂਦੀ ਹੈ, ਵਿਰੋਧ ਕੀਤਾ ਜਾਂਦਾ ਹੈ ਰਾਹੁਲ ਗਾਂਧੀ, Priyanka Gandhi ਅਤੇ ਮੱਲਿਕਾਅਰਜੁਨ ਖੜਗੇ ਦੇ ਦੁਆਰਾ ਜਾਂ ਜਿਹੜੇ ਪਾਰਟੀ ਦੇ ਵੱਡੇ ਨੁਮਾਇੰਦੇ ਨੇ। ਲੇਕਿਨ ਇੱਧਰ ਹੱਕ ਦੇ ਵਿੱਚ ਖੜੀ ਹੋ ਗਈ ਹੈ ਨਵੀਂ ਬਣੀ ਸਾਂਸਦ ਵਾਇਨਾਡ ਤੋਂ ਅਤੇ ਵੱਡੀ ਭੈਣ ਰਾਹੁਲ ਗਾਂਧੀ ਦੀ Priyanka Gandhi। Priyanka Gandhi ਵੱਲੋਂ ਕੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਲਈ ਗਈ ਹੈ, ਸ਼ਿਰਕਤ ਕਰ ਲਈ ਗਈ ਹੈ। ਪਹਿਲਾਂ ਵੀ ਜਿਹੜੇ ਸੋਹਲੇ ਗਾਏ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ Priyanka Gandhi ਹੁਣਾਂ ਵੱਲੋਂ, ਹੁਣ ਫਿਰ ਸੋਹਲੇ ਗਾ ਰਹੀ ਹੈ, ਪ੍ਰਸ਼ੰਸਾ ਕਰ ਰਹੀ ਹੈ ਰੱਜ ਕੇ। ਕੀ Priyanka Gandhi ਕਿਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਣ ਦੀ ਤਿਆਰੀ ਤੇ ਨਹੀਂ ਕਰ ਰਹੀ? ਹਾਲੇ ਹੀ ਵਾਇਨਾਡ ਦੇ ਵਿੱਚੋਂ ਇਲੈਕਸ਼ਨ ਜਿੱਤਿਆ ਹੈ ਕਾਂਗਰਸ ਪਾਰਟੀ ਵੱਲੋਂ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਗ੍ਰਹਿ ਮੰਤਰੀ Amit Shah ਦੀ ਤਾਰੀਫ ਕੀਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ Priyanka Gandhi ਨੇ ਕੇਂਦਰੀ ਗ੍ਰਹਿ ਮੰਤਰੀ Amit Shah ਦੀ ਤਾਰੀਫ ਕੀਤੀ ਹੈ। ਸ਼ਾਹ ਨੇ ਕੇਰਲਾ ਦੇ ਵਾਇਨਾਡ ਤਰਾਸਦੀ ਨੂੰ ਭਿਆਨਕ ਕੁਦਰਤੀ ਆਫਤ ਕਰਾਰ ਦਿੱਤਾ। ਪ੍ਰਿਯੰਕਾ ਨੇ ਸ਼ਲਾਘਾ ਕਰਦਿਆਂ ਕਿਹਾ ਕਿ ਇਸ ਨਾਲ ਮੁੜ ਵਸੇਬੇ ਦੇ ਕੰਮਾਂ ਵਿੱਚ ਤੇਜ਼ੀ ਆਵੇਗੀ। ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਪੋਸਟ ਸ਼ੇਅਰ ਕਰਦੇ ਹੋਏ Priyanka Gandhi ਨੇ ਕਿਹਾ ਕਿ ਮੈਂ ਖੁਸ਼ ਹਾਂ ਕਿ ਗ੍ਰਹਿ ਮੰਤਰੀ Amit Shah Wayanad ਤਰਾਸਦੀ ਨੂੰ ਗੰਭੀਰ ਕੁਦਰਤੀ ਆਫਤ ਐਲਾਨਣ ਦਾ ਫੈਸਲਾ ਕੀਤਾ ਹੈ। ਇਹ ਪੁਨਰਵਾਸ ਦੇ ਲੋੜ ਵਾਲੇ ਲੋਕਾਂ ਨੂੰ ਬਹੁਤ ਮਦਦ ਪ੍ਰਦਾਨ ਕਰੇਗਾ। ਯਾਨੀ ਕਿ ਜਿਹੜਾ ਵਾਇਨਾਡ ਦੇ ਵਿੱਚ ਤਰਾਸਦੀ ਆਈ ਹੈ, ਉਸ ਦੇ ਲਈ ਫੰਡ ਦੀ ਮੰਗ ਕੀਤੀ ਗਈ ਹੈ। ਦੂਸਰੇ ਪਾਸੇ ਕਿਉਂਕਿ ਪਿਛਲੇ ਦਿਨਾਂ ਵਿੱਚ Amit Shah ਨੇ ਬਿਆਨ ਦਿੱਤਾ ਸੀ ਕਿ ਹਰ ਜਿਹੜੀ ਹੈ ਸਹੂਲਤ ਮੁਹੱਈਆ ਕਰਵਾਈ ਜਾਏਗੀ ਕੇਰਲਾ ਦੇ ਵਿੱਚ ਵਾਇਨਾਡ ਦੇ ਲੋਕਾਂ ਨੂੰ। ਇੱਧਰ Priyanka Gandhi ਨੇ ਪ੍ਰਸ਼ੰਸਾ ਕਰਦੇ ਹੋਏ ਕਿਹਾ, ਕਾਂਗਰਸ ਸਾਂਸਦ ਨੇ ਅੱਗੇ ਲਿਖਿਆ, ਜੇਕਰ ਜਲਦੀ ਤੋਂ ਜਲਦੀ ਇਸ ਲੋੜੀਂਦੇ ਫੰਡ ਅਲਾਟ ਕੀਤੇ ਜਾ ਸਕਦੇ ਹਨ ਤਾਂ ਅਸੀਂ ਧੰਨਵਾਦੀ ਹੋਵਾਂਗੇ। ਯਾਨੀ ਕਿ ਬੜੇ ਵੱਡੇ ਫੰਡਾਂ ਦਾ ਜਿਹੜਾ ਵੇਰਵਾ ਹੈ ਦੇਸ਼ ਦੇ ਗ੍ਰਹਿ ਕੇਂਦਰੀ ਮੰਤਰੀ Amit Shah ਵੱਲੋਂ ਕੀਤਾ ਗਿਆ ਹੈ ਅਤੇ ਇਸ ਨੂੰ ਲੈ ਕੇ ਹੁਣ Priyanka Gandhi ਵਾਰ-ਵਾਰ ਸੋਸ਼ਲ ਮੀਡੀਆ ਦੀ ਐਕਸ ਤੇ ਪੋਸਟ ਪਾ ਕੇ ਜਿਹੜੀ ਹੈ ਪ੍ਰਸ਼ੰਸਾ ਕਰ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ Priyanka Gandhi ਨੇ ਪ੍ਰਧਾਨ ਮੰਤਰੀ ਦੀ ਵੀ ਪ੍ਰਸ਼ੰਸਾ ਕੀਤੀ ਸੀ। ਆਖਰਕਾਰ Priyanka Gandhi ਵਾਰ-ਵਾਰ ਕਿਉਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੀ ਪ੍ਰਸ਼ੰਸਾ ਕਰ ਰਹੀ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸਾ ਹੋਵੇਗਾ। ਧੰਨਵਾਦ।